ਚਾਹ ਪੀਣ ਦੇ ਸ਼ੌਕੀਨ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈਣ ਕਿ ਇਸ ਤਰੀਕੇ ਨਾਲ ਬਣੀ ਹੋਈ ਚਾਹ ਤੁਹਾਨੂੰ ਹਾਰਟ ਅਟੈਕ ਕਰਦੀ ਆ, ਤੁਹਾਡੇ ਗੁਰਦੇ ਖਰਾਬ ਕਰਦੀ ਆ। ਹੁਣ ਤੁਸੀਂ ਕਹੋਗੇ ਕਿ ਚਾਹ ਤੇ ਅਸੀਂ ਬੜੇ ਚਿਰ ਤੋਂ ਪੀਂਦੇ ਆ ਰਹੇ ਹਾਂ, ਸਾਨੂੰ ਤੇ ਕਦੇ ਕੋਈ ਮੁਸ਼ਕਲ ਨਹੀਂ ਆਈ। ਪਰ ਜਿਹੜੇ ਤਰੀਕੇ ਦੀ ਅਸੀਂ ਗੱਲ ਕਰਨ ਲੱਗੇ ਆ ਨਾ, ਇਸ ਤਰੀਕੇ ਨਾਲ ਬਣੀ ਹੋਈ ਚਾਹ ਜਿਹੜੀ ਹੈ ਨਾ, ਉਹ ਗੁਰਦੇ ਖਰਾਬ ਕਰਦੀ ਆ। ਕਿਉਂਕਿ ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੇ ਬੱਚੇ, ਬਹੁਤ ਸਾਰੇ ਵੀਰ ਜਿਨ੍ਹਾਂ ਨੂੰ ਇਹ ਮੁਸ਼ਕਲਾਂ ਆ ਰਹੀਆਂ ਨੇ ਤੇ ਬੜੀ ਤੇਜ਼ੀ ਨਾਲ ਵੱਧ ਰਹੀਆਂ ਨੇ, ਤੇ ਇਹ ਸਾਡੇ ਗਲਤ ਤਰੀਕਿਆਂ ਦਾ ਹੀ ਨਤੀਜਾ ਆ ਕਿ ਅਸੀਂ ਜਦੋਂ ਕੋਈ ਚੀਜ਼ ਬਣਾਉਂਦੇ ਤੇ ਉਹਨੂੰ ਗਲਤ ਤਰੀਕਿਆਂ ਨਾਲ ਬਣਾ ਲੈਂਦੇ ਹਾਂ, ਜਿਸ ਕਰਕੇ ਫਿਰ ਸਾਨੂੰ ਨੁਕਸਾਨ ਹੁੰਦਾ ਆ। ਹੁਣ ਕੁਝ ਭੈਣ ਭਰਾ ਜਿਹੜੇ ਉਹ ਕੀ ਕਰਦੇ ਆ, ਕੋਈ ਦੋ ਟਾਈਮ ਚਾਹ ਪੀਂਦਾ, ਕੋਈ ਤਿੰਨ ਟਾਈਮ ਪੀਂਦਾ, ਘੱਟੋ ਘੱਟ ਤਿੰਨ ਟਾਈਮ ਚਾਹ ਪੀਤੀ ਹੀ ਜਾਂਦੀ ਆ, ਪਰ ਕੁਛ ਇਸ ਤੋਂ ਵੱਧ ਵਾਰ ਵੀ ਪੀਂਦੇ ਆ, ਜਿਹੜੇ ਕਹਿੰਦੇ ਕਿ ਸਾਨੂੰ ਕੱਪ ਵਿੱਚ ਚਾਹ ਪੀਣ ਨਾਲ ਸਿਦਕ ਨਹੀਂ ਆਉਂਦਾ, ਸਾਨੂੰ ਗਲਾਸ ਵਿੱਚ ਮਿਲਣੀ ਚਾਹੀਦੀ ਆ। ਤੇ ਕੁਝ ਫਿਰ ਇਹੋ ਜਿਹੇ ਵੀ ਹੈਗੇ ਆ ਜਿਹੜੇ ਚਾਹ ਪੀਂਦੇ ਹੀ ਨਹੀਂ ਆ, ਤੇ ਕੁਝ ਇਹੋ ਜਿਹੇ ਜਿਹੜੇ ਦੋ ਟਾਈਮ ਪੀਂਦੇ ਆ। ਤੇ ਫਿਰ ਚਾਹ ਕਿਹੜੇ ਤਰੀਕੇ ਨਾਲ ਬਣੀ ਹੋਈ ਆ ਜਿਹੜੀ ਸਾਨੂੰ ਨੁਕਸਾਨ ਕਰਦੀ ਆ? ਹੁਣ ਮੇਰੀਆਂ ਭੈਣਾਂ ਕਈ ਵਾਰੀ ਕੀ ਕਰਦੀਆਂ ਕਿ ਜਦੋਂ ਕੋਈ ਭੈਣ ਭਰਾ ਆ ਜਾਂਦਾ ਉਦੋਂ ਅਸੀਂ ਚਾਹ ਪੀਣੀ ਆ, ਸਿਰ ਦਰਦ ਹੋ ਗਿਆ ਚਾਹ ਤਾਂ ਤਾਂ ਅਸੀਂ ਚਾਹ ਬਣਾ ਕੇ ਪੀਣੀ, ਜੇ ਮੂਡ ਖਰਾਬ ਤਾਂ ਚਾਹ ਪੀਣੀ, ਜੇ ਚਾਰ ਜਾਣੇ ਇਕੱਠੇ ਹੋ ਗਏ ਅਸੀਂ ਤਾਂ ਚਾਹ ਪੀਣੀ, ਜੇ ਮੌਸਮ ਵਧੀਆ ਅਸੀਂ ਤਾਂ ਚਾਹ ਪੀਣੀ, ਭਾਵ ਅਸੀਂ ਚਾਹ ਪੀਣੀ ਹੀ ਪੀਣੀ ਆ। ਤੇ ਫਿਰ ਸਾਨੂੰ ਨੁਕਸਾਨ ਜਿਹੜੇ ਆ ਉਹ ਬਹੁਤ ਹੋ ਰਹੇ ਆ। ਹੁਣ ਤੁਸੀਂ ਚਾਹ ਬਣਾਉਣ ਦੇ ਅਸੀਂ ਤਰੀਕੇ ਬਾਰੇ ਗੱਲ ਕਰ ਰਹੀ ਹੈ ਕਿ ਅਸੀਂ ਕਿਸ ਤਰ੍ਹਾਂ ਚਾਹ ਬਣਾਉਂਦੇ ਹਾਂ। ਅਕਸਰ ਮੇਰੀਆਂ ਭੈਣਾਂ ਕਹਿੰਦੀਆਂ ਕਈ ਵਾਰੀ ਕਿ ਅਸੀਂ ਜਦੋਂ ਚਾਹ ਧਰਦੇ ਹਾਂ ਤਾਂ ਚੰਗੀ ਤਰ੍ਹਾਂ ਚਾਹ ਨੂੰ ਰਿੰਨ ਲੈਂਦੇ, ਸੰਘਣੀ ਹੋ ਜੇ ਫਿਰ ਹੀ ਸਵਾਦ ਲੱਗਦੀ ਆ। ਪਰ ਜਦੋਂ ਕੋਈ ਪਾਣੀ ਅਸੀਂ ਗੈਸ ਦੇ ਉੱਪਰ ਰੱਖਦੇ ਹਾਂ, ਅੱਗ ਦੇ ਉੱਪਰ ਰੱਖਦੇ ਹਾਂ, ਤਾਂ ਉਹ ਪਾਣੀ ਉਦੋਂ ਉਬਲਣਾ ਸ਼ੁਰੂ ਹੁੰਦਾ ਜਦੋਂ ਉਹਦਾ ਟੈਂਪਰੇਚਰ ਜਿਹੜਾ ਵਾ ਉਹ ਸੌ ਡਿਗਰੀ ਸੈਲਸੀਅਸ ਹੋ ਜਾਂਦਾ। ਸੌ ਡਿਗਰੀ 'ਤੇ ਜਾ ਕੇ ਪਾਣੀ ਰਿੱਝਣਾ ਸ਼ੁਰੂ ਹੁੰਦਾ, ਨੱਬੇ ਡਿਗਰੀ 'ਤੇ ਵੀ ਪਾਣੀ ਜਿਹੜਾ ਉਹ ਨਹੀਂ ਉਬਲਦਾ। ਜਦੋਂ ਸੌ ਡਿਗਰੀ 'ਤੇ ਜਾ ਕੇ ਅਸੀਂ ਉਸ ਪਾਣੀ ਨੂੰ ਰਿੰਨ੍ਹਦੇ ਹਾਂ ਨਾ, ਉਹਦੇ ਵਿੱਚ ਜੋ ਵੀ ਅਸੀਂ ਖੰਡ, ਪੱਤੀ, ਮਸਾਲੇ ਪਾਉਣੇ ਹੁੰਦੇ ਉਹ ਪਾ ਕੇ ਫਿਰ ਉਹਨੂੰ ਉਬਾਲੇ 'ਤੇ ਉਬਾਲਾ, ਉਬਾਲੇ 'ਤੇ ਉਬਾਲਾ ਦਿੰਦੇ ਹਾਂ ਕਿ ਇਹ ਜਿਹੜਾ ਵਾ ਚੰਗੀ ਤਰ੍ਹਾਂ ਰਿੱਝ ਜੇ, ਇਹਨਾਂ ਚੀਜ਼ਾਂ ਦਾ ਅਸਰ ਚੰਗੀ ਤਰ੍ਹਾਂ ਨਿਕਲ ਜੇ, ਭਾਵ ਉਹਦਾ ਟੈਂਪਰੇਚਰ ਕਿੰਨਾ ਵੱਧਦਾ ਜਾਂਦਾ। ਫਿਰ ਅਸੀਂ ਕੀ ਕਰਦੇ ਹਾਂ ਕਿ ਜਦੋਂ ਉਸ ਚਾਹ ਨੂੰ ਅਸੀਂ ਵਾਪਸ ਪੁਣਨਾ ਹੁੰਦਾ ਤਾਂ ਅਸੀਂ ਕੱਪਾਂ ਦੇ ਉੱਪਰ ਪੂਣੀ ਰੱਖ ਕੇ ਉਹਨੂੰ ਡਾਇਰੈਕਟ ਪੁਣਦੇ ਹਾਂ, ਅਤੇ ਉਹ ਜਿਹੜੀ ਪੂਣੀ ਹੁੰਦੀ ਆ ਉਹ ਲਗਭਗ ਸਾਰੇ ਘਰਾਂ 'ਚ ਪਲਾਸਟਿਕ ਦੀ ਵਰਤੀ ਜਾਂਦੀ ਆ, ਅਤੇ ਪਲਾਸਟਿਕ ਵੀ ਉਹ ਹੁੰਦੀ ਜਿਹੜੀ ਹਲਕੀ ਹੁੰਦੀ ਆ। ਜਿਹੜੀ ਪੂਣੀ ਮੇਰੀਆਂ ਭੈਣਾਂ ਅਕਸਰ ਵਰਤਦੀਆਂ ਰਸੋਈ ਵਿੱਚ, ਉਹ ਜਾਣਦੀਆਂ ਕਿ ਉਹ ਪੂਣੀ ਨੂੰ ਇੰਝ ਇੰਝ ਮੋੜੋ ਅਤੇ ਉਹ ਅਕਸਰ ਮੁੜ ਜਾਂਦੀ ਆ, ਭਾਵ ਹਲਕੀ ਪਲਾਸਟਿਕ ਦੀ ਉਹ ਪੂਣੀ ਹੁੰਦੀ ਆ। ਬਹੁਤ ਘੱਟ ਘਰ ਹੋਣਗੇ ਜਿਨ੍ਹਾਂ ਘਰਾਂ ਵਿੱਚ ਲੋਹੇ ਦੀ ਜਾਂ ਸਟੀਲ ਦੀ ਪੂਣੀ ਵਰਤੀ ਜਾਂਦੀ ਹੋਵੇਗੀ।
ਨਹੀਂ ਤੇ ਉਹ ਜਾਲੀ ਜਿਹੜੀ ਆ ਨਾ, ਉਹ ਪਲਾਸਟਿਕ ਦੀ ਹੁੰਦੀ ਆ। ਅਤੇ ਜਦੋਂ ਫਿਰ ਅਸੀਂ ਉਹ ਸੌ ਡਿਗਰੀ ਸੈਲਸੀਅਸ ਵਾਲੀ ਚਾਹ, ਉਹ ਪਾਣੀ ਨੂੰ ਡਾਇਰੈਕਟ ਕੱਪਾਂ ਵਿੱਚ ਉਸ ਪੂਣੀ ਨਾਲ ਪੁਣਦੇ ਆ ਨਾ, ਤਾਂ ਫਿਰ ਉਹਦੇ ਛੋਟੇ ਛੋਟੇ ਕਣ ਪਲਾਸਟਿਕ ਦੇ ਜਿਹੜੇ ਆ ਨਾ, ਮਾਈਕਰੋ ਪਲਾਸਟਿਕ ਦੇ, ਉਹ ਸਾਡੀ ਚਾਹ ਵਿੱਚ ਚਲੇ ਜਾਂਦੇ ਆ ਅਤੇ ਅਸੀਂ ਉਹ ਚਾਹ ਨੂੰ ਪੀ ਲੈਂਦੇ ਹਾਂ। ਜਦੋਂ ਅਸੀਂ ਉਸ ਚਾਹ ਨੂੰ ਪੀਂਦੇ ਹਾਂ ਨਾ, ਤਾਂ ਫਿਰ ਉਹ ਪਲਾਸਟਿਕ ਦੇ ਕਣ ਸਾਡੇ ਹਾਰਟ, ਸਾਡੀਆਂ ਕਿਡਨੀਆਂ ਵਿੱਚ ਜਾ ਕੇ ਫਸ ਜਾਂਦੇ ਆ, ਜਿਸ ਕਰਕੇ ਫਿਰ ਸਾਨੂੰ ਬਲੋਕੇਜ ਹੋ ਜਾਂਦੀ ਆ, ਫਿਰ ਹਾਰਟ ਬਲੋਕੇਜ ਹੋ ਜਾਂਦੀ ਆ, ਫਿਰ ਤੁਸੀਂ ਜਾਣਦੇ ਹੋ ਹਾਰਟ ਅਟੈਕ ਦਾ ਕਾਰਨ ਬਣਦੇ ਆ, ਫਿਰ ਕਿਡਨੀਆਂ ਖਰਾਬ ਹੁੰਦੀਆਂ, ਜਿੱਥੋਂ ਫਿਰ ਅਸੀਂ ਰੋਗੀ ਹੋਣੇ ਸ਼ੁਰੂ ਹੋ ਜਾਂਦੇ ਹਾਂ। ਅਤੇ ਹੌਲੀ ਹੌਲੀ ਇਸ ਤਰ੍ਹਾਂ ਇਹ ਪਲਾਸਟਿਕ ਸਾਡੇ ਅੰਦਰ ਜਾ ਕੇ ਸਾਡੇ ਸਰੀਰ ਨੂੰ ਬੇਕਾਰ ਕਰ ਦਿੰਦੀ ਆ, ਸਾਡੇ ਸਰੀਰ ਨੂੰ ਰੋਗੀ ਬਣਾ ਦਿੰਦੀ ਆ। ਅਤੇ ਅਸੀਂ ਚਾਹ ਨੂੰ ਬਹੁਤ ਹੀ ਸਵਾਦਾਂ ਨਾਲ ਪੀਂਦੇ ਹਾਂ ਕਿ ਹਾਂ, ਹੁਣ ਅਸੀਂ ਚਾਹ ਪੀ ਲਈ, ਸਿਰ ਦਰਦ ਹਟ ਗਿਆ ਸਾਡਾ, ਜਾਂ ਅਸੀਂ ਚਾਹ ਪੀ ਲਈ, ਹੁਣ ਅਸੀਂ ਫਰੈਸ਼ ਹੋ ਗਏ ਹਾਂ। ਪਰ ਅਸੀਂ ਇਹ ਨਹੀਂ ਜਾਣਦੇ ਕਿ ਅਸੀਂ ਇੱਕ ਪੂਣੀ ਦੇ ਨਾਲ, ਜਿਹਦੇ ਨਾਲ ਚਾਹ ਪੂਣੀ ਆ, ਉਹਨੇ ਪਲਾਸਟਿਕ ਦੇ ਕਣ ਸਾਡੇ ਅੰਦਰ ਭੇਜ ਦਿੱਤੇ ਆ। ਜੇਕਰ ਤੁਸੀਂ ਚਾਹ ਪੀਣੀ ਆ ਤਾਂ ਪੀਓ, ਪਰ ਇੰਨਾ ਧਿਆਨ ਜ਼ਰੂਰ ਰੱਖੋ ਕਿ ਪਹਿਲਾਂ ਤਾਂ ਚਾਹ ਨੂੰ ਘੱਟ ਤੋਂ ਘੱਟ ਪੀਤਾ ਜਾਵੇ, ਦੂਜਾ ਚਾਹ ਨੂੰ ਜਦੋਂ ਪੀ ਪੁਣਨਾ ਆ ਤਾਂ ਲੋਹੇ ਦੀ ਪੂਣੀ ਜਿਹੜੀ ਉਹ ਵਰਤਣੀ ਚਾਹੀਦੀ ਆ। ਫਿਰ ਅਸੀਂ ਰੋਗਾਂ ਦੇ ਸ਼ਿਕਾਰ ਹੁੰਦੇ ਹਾਂ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਗੱਲ, ਇਹ ਵਿਚਾਰ ਜ਼ਰੂਰ ਚੰਗੇ ਲੱਗਣਗੇ ਅਤੇ ਸਿਹਤਮੰਦ ਰਹਿਣ ਵਾਸਤੇ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ, ਤਾਂ ਜੋ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਸਾਨੂੰ ਵੱਡੀਆਂ ਵੱਡੀਆਂ ਬਿਮਾਰੀਆਂ ਵੱਲ ਧੱਕ ਰਹੀਆਂ ਵਾ, ਅਸੀਂ ਉਹਨਾਂ ਤੋਂ ਬਚ ਸਕੀਏ। ਖੁਸ਼ ਰਹੋ, ਤੰਦਰੁਸਤ ਰਹੋ।